ਹਾਂਜੀ ਦੋਸਤੋ, ਤੁਸੀਂ ਇੰਸਟਾਗ੍ਰਾਮ ਉੱਪਰ ਮਸ਼ਹੂਰ ਕਾਲੇ ਬਾਬੇ ਬਾਰੇ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, Kala baba ਜੋ ਕਿ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਮਸ਼ਹੂਰ ਹੈ, ਜੋ ਕਿ England ਦੇ ਵਿੱਚ ਰਹਿੰਦਾ ਹੈ। ਹੁਣ ਉਹ Kala baba ਜੋ ਕਿ ਇੰਡੀਆ ਦੇ ਵਿੱਚ ਆਇਆ ਹੋਇਆ ਹੈ, ਉਹ ਸੋਨੂ ਸੀਤੋ ਵਾਲੇ ਨੂੰ ਮਿਲਦਾ ਹੈ ਤੇ ਸੋਨੂ ਸੀਤੋ ਵਾਲੇ ਨੂੰ ਕਹਿੰਦਾ ਹੈ ਕਿ ਇਸ ਨੂੰ ਮੈਂ ਆਪਣੇ ਨਾਲ ਹੁਣ England ਲੈ ਜਾਵਾਂਗਾ, ਅਸੀਂ ਦੋਨੋਂ ਭਰਾ ਉੱਥੇ ਇਕੱਠੇ ਰਹਾਂਗੇ। ਬਾਕੀ Kala baba ਜੋ ਕਿ ਸੋਨੂ ਸੀਤੋ ਵਾਲੇ ਦੀ ਕਾਫੀ ਜ਼ਿਆਦਾ ਤਾਰੀਫ ਕਰਦਾ ਹੈ ਕਿ ਉਹ ਇੱਕ ਰੱਬ ਰੂਹੀ ਬੰਦਾ ਹੈ, ਤੇ Kala baba ਕਹਿੰਦਾ ਹੈ ਕਿ ਮੈਂ ਸੋਨੂ ਸੀਤੋ ਨੂੰ ਆਪਣੇ ਨਾਲ ਜਾ ਕੇ ਉੱਥੇ ਉਹਦੀ ਜ਼ਿੰਦਗੀ ਸੈੱਟ ਕਰਾਂਗਾ। ਬਾਕੀ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, sonu Sito wala ਕਾਫੀ ਜ਼ਿਆਦਾ ਮਸ਼ਹੂਰ ਜੋ ਕਿ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਵੱਡੇ ਵੱਡੇ ਨਾਮੀ ਗਾਇਕ ਵੀ ਸੋਨੂ ਸੀਤੋ ਵਾਲੇ ਨੂੰ ਸਟੇਜ ਉੱਪਰ ਲਿਜਾ ਕੇ ਉਸ ਤੋਂ ਗਾਣਿਆਂ ਦੀ ਡਿਮਾਂਡ ਕਰਦੇ ਹਨ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਹੀ ਰਹੇ ਹੋ ਕਿ ਸੋਨੂ ਸੀਤੋ ਸਿੰਘਾ ਦੇ ਨਾਲ ਵੀ ਸਟੇਜ ਤੇ ਚੜ੍ਹਿਆ ਹੋਇਆ ਹੈ ਔਰ ਮਾਸਟਰ ਸਲੀਮ ਵੀ ਉਹਦੀ ਕਾਫੀ ਜ਼ਿਆਦਾ ਤਾਰੀਫ ਕਰਦਾ ਨਜ਼ਰ ਆ ਰਿਹਾ ਹੈ। ਹੋਰ ਵੀ ਇੱਕ ਨਾਮੀ ਸਿੰਗਰ ਜੋ ਕਿ ਸੋਨੂ ਸੀਤੋ ਵਾਲੇ ਨੂੰ ਕਾਫੀ ਚੰਗੀ ਤਰ੍ਹਾਂ ਜਾਣਦੇ ਹਨ, ਜੋ ਕਿ ਸੋਨੂ ਸੀਤੋ ਵਾਲੇ ਦੀ ਸਪੋਰਟ ਕਰਦੇ ਹਨ। ਬਾਕੀ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।